ਇੱਕ ਗੱਲ ਬੜੀ ਵਧੀਆ ਕੀਤੀ ਖੈਰਾ ਸਾਹਿਬ ਨੇ, ਕਹਿੰਦੇ ਜਿਹੜੇ ਆਈਪੀਐਸ ਅਫਸਰ ਧੱਕਾ ਕਰਦੇ ਆ ਨਾ ਜੀ, ਉਹਨਾਂ ਦਾ ਬੋਰਡ ਲੱਗੂ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਦੇ ਬਾਹਰ। ਔਰ ਫੇਰ ਕਹਿੰਦੇ ਉਹ ਤੋਂ ਬਾਅਦ ਕਹਿੰਦੇ ਸ਼ਾਇਦ ਆਪਣੇ ਬਾਜਵਾ ਸਾਹਿਬ ਬੋਲੇ, ਉਹ ਕਹਿੰਦੇ ਜੀ ਬੋਰਡ ਲੱਗੂ ਤੇ ਉੱਤੇ ਲਾਈਟਾਂ ਵੀ ਲਾਵਾਂਗੇ ਕਿ ਰਾਤ ਨੂੰ ਵੀ ਉਹ ਜਗਮਗਾਇਆ ਕਰੇ। ਮੈਨੂੰ ਲੱਗਦਾ ਫਿਰ ਚੱਟੋਪਾਧਿਆ ਦਾ ਨਾਂ ਤਾਂ ਤੁਹਾਨੂੰ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਨਾਲੋਂ ਵੱਡਾ ਹੀ ਫੋਟੋ ਲਾ ਕੇ ਲਾਉਣਾ ਪੈਣਾ, ਕਿਉਂਕਿ ਮਸਲਾ ਮੇਰੇ ਤੇ ਪਰਚਾ ਉਹ ਬਾਈ ਦਿਨ ਦੇ ਡੀਜੀਪੀ ਨੇ ਦਿੱਤਾ ਜਿਹੜਾ ਸੁਪਰੀਮ ਕੋਰਟ ਰਿਜੈਕਟ ਸੀ, ਯੂਪੀਐਸਸੀ ਦਾ ਰਿਜੈਕਟ ਸੀ, ਔਰ ਜਿਹਦੇ ਤੇ ਤੁਸੀਂ ਵੇਖੋ ਕਿੱਡੇ ਸੀਰੀਅਸ ਆਰੋਪ ਨੇ। ਇੱਕ ਪ੍ਰੋਕਲੇਮਡ ਅਫੈਂਡਰ ਨੂੰ, ਪੀਓ ਨੂੰ ਉਹਨੇ ਫਿਰੋਜ਼ਪੁਰ 'ਚ ਗਨਮੈਨ ਦਿੱਤੇ, ਉਹਦੀ ਇਨਕੁਆਇਰੀ ਲੱਗੀ ਹੋਈ ਆ, ਔਰ ਇੱਕ ਪੀਓ ਨੂੰ ਘਰ ਬਿਠਾ ਕੇ, ਪੀਓ ਨੂੰ ਕੋਈ ਘਰ ਨਹੀਂ ਵਾੜ ਸਕਦਾ, ਉਹਨੂੰ ਅਰੈਸਟ ਕਰਨੀ ਚਾਹੀਦੀ ਸੀ, ਉਹਨੂੰ ਘਰ ਬਿਠਾ ਕੇ ਬੇਟਾ ਬੇਟਾ ਕਰਕੇ ਉਹਨੂੰ ਰੋਟੀ ਵੀ ਖਵਾ ਰਿਹਾ, ਉਹਦੇ ਆਖੇ ਅਗਲੇ ਦਿਨ ਥਾਣੇਦਾਰ ਵੀ ਸੀਆਈਏ ਦਾ ਇੰਚਾਰਜ ਵੀ ਲਾ ਰਿਹਾ। ਮੈਨੂੰ ਲੱਗਦਾ ਜਿਹਨੂੰ ਲਾਇਆ ਸੀ ਉਹਦਾ ਨਾਮ ਕੁਲਵੰਤ ਸਿੰਘ ਸੀ। ਜਿਹੜਾ ਇਹ ਜਿਹਾ ਜਿਹੜਾ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ 'ਚ ਬਰੀਚ 'ਚ ਮੇਜਰ ਪੈਨਲਟੀ 'ਚ ਉਹ ਚਾਰਜ ਸ਼ੀਟਡ ਹੋਵੇ ਤੇ ਉਹਦੀ ਫੋਟੋ ਤੇ ਉਹਦਾ ਫਿਰ ਇਹ ਉਹਦੀ ਵੀ ਲਾਈਟ ਲਾਉਣਗੇ, ਚਲਾਉਣਗੇ, ਕਿਉਂਕਿ ਉਹਨੂੰ ਲਾਉਣ ਵਾਲਾ ਕੌਣ ਸੀ? One and only. ਮਤਲਬ ਜਿਹੜੇ ਕਮਾਲ ਦੇ ਮੁੱਖ ਮੰਤਰੀ ਹੋਏ ਆ ਜਿਹੜੇ ਦੋਵੇਂ ਸੀਟਾਂ ਤੋਂ ਵਿਹਲੇ ਹੋ ਗਏ। ਕਹਿੰਦਾ ਮੈਂ ਟੈਂਟ ਵੀ ਲਾਉਂਦਾ ਰਿਹਾ, ਮੈਂ ਬੱਕਰੀਆਂ ਵੀ ਚੋਂਦਾ ਰਿਹਾ, ਮੈਂ ਮੰਜੇ ਵੀ ਬੁਣਦਾ ਰਿਹਾ, ਮੈਂ ਆਹ ਉਹ ਚੱਟੋਪਾਧਿਆ ਵੀ ਉਹੀ ਲਾ ਸਕਿਆ ਸੀ। ਉਹ ਉਹਦਾ ਵੀ ਪੁੱਛ ਲਿਓ। ਤੇ ਨਾਲ ਉਹਦੇ ਉਹ ਜਿਹੜਾ ਇੱਕ ਬੱਬੂ ਗੋਚਾ ਇਹਨਾਂ ਨੇ ਰੱਖਿਆ ਆਪ ਵਾਲਿਆਂ ਨੇ, ਆ ਜਿਹੜਾ ਵਿਆਹ ਤੇ ਨੱਚਦਾ ਸੀ, ਮੈਂ ਤਾਂ ਇਹਨੂੰ ਡਾਂਸ ਕਰਦੇ ਵੇਖਣਾ ਚਾਹੁੰਦਾ ਸੀ, ਡਾਂਸ ਨਹੀਂ ਵਿਖਾਇਆ ਇਹਨੇ ਮੈਨੂੰ। ਇੱਕ ਉਹ ਕਾਂਗਰਸ ਵਾਲਿਆਂ ਦਾ ਜਿਹੜਾ ਮਹਾ ਚੋਰ ਮੋਰੀ ਨਾਲ ਜਿੱਤ ਕੇ ਆਇਆ ਪੰਜ ਸੌ ਵੋਟਾਂ ਤੇ ਢਾਈ ਸੌ ਵੋਟਾਂ ਤੇ, ਸੁੱਖੀ ਰੰਧਾਵਾ, ਇਹਨਾਂ ਦੀ ਦੇਣ ਸੀ ਨਾ। ਤੇ ਜਦੋਂ ਬਾਜਵਾ ਸਾਹਿਬ ਇਹ ਬੋਰਡ ਲਵਾਉਣਾ, ਕਿਤੇ ਹੋਣ ਵਾਲਿਆਂ ਦਾ ਹੀ ਨਾ ਲਿਖੀ ਜਾਇਓ, ਪਿਛਲਿਆਂ ਦਾ ਵੀ ਲਿਖ ਦਿਓ, ਇਹ ਸਾਰਿਆਂ ਦਾ ਨਾਂ ਲਿਖ ਦਿਓ, ਫੇਰ ਹੀ ਮਤਲਬ ਪਤਾ ਲੱਗੂਗਾ ਕਿ ਵਾਕਈ ਵਾਕ ਦਾ ਟਾਕ ਹੈ। ਮਤਲਬ ਜੋ ਮਨ 'ਚ ਹੈ ਉਹ ਦਿਲ 'ਚ ਹੈ, ਉਹ ਮਨ 'ਚ ਹੈ, ਉਹ ਗਰਾਊਂਡ 'ਚ ਹੈ, ਉਹ ਸੱਚ 'ਚ ਹੈ, ਉਹ ਜ਼ਬਾਨ 'ਤੇ ਹੈ।